ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਦੋ ਝੋਟੀਆਂ ਸੇਲ ਕਰਨੀਆਂ, ਬਹੁਤ ਹੀ ਚੰਗੀਆਂ ਸੋਹਣੀਆਂ ਸੁਨੱਖੀਆਂ ਕੁੰਡੀਆਂ ਤੇ ਚਾਰ ਦੰਦ ਮੂੰਹ ਤੋਂ, ਚੰਗੇ ਰਿਕਾਰਡ ਆ ਝੋਟੀਆਂ ਦੇ। ਵੇਖ ਸਕਦੇ ਆ ਤੁਸੀਂ, ਕੱਦ ਕਾਠ ਵੀ ਚੰਗੇ ਆ ਝੋਟੀਆਂ ਦੀ। ਪਹਿਲੀ ਵੀਡੀਓ ਆ ਵੀਰ ਦੇ ਘਰੋਂ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣੇ ਦੋ ਟਾਈਮ ਸੂਏ ਸੋਏ ਪਸ਼ੂ ਨੂੰ ਚੋ ਕੇ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਤਸੱਲੀ ਕਰ ਲਿਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਰ ਨਾਲ ਗੱਲਬਾਤ ਕਰਾਵਾਂਗੇ, ਦੋਵਾਂ ਝੋਟੀਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਵੀਰ ਜੀ।
ਠੀਕ ਠਾਕ। ਆਪਣਾ ਕਿਹੜਾ ਪਿੰਡ ਆ ਵੀਰ ਜੀ?
ਆਪਣਾ ਪਿੰਡ ਸੇਖਵਾਂ, ਜਰਪੁਰ ਸੇਖਵਾਂ ਜੀ।
ਹਾਂਜੀ,
ਹਾਂਜੀ, ਤਹਿਸੀਲ ਬਟਾਲਾ, ਡਾਕਖਾਨਾ ਜੀਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਗੁਰਦਾਸਪੁਰ। ਨਾਂ ਕੀ ਵੀਰ ਜੀ ਆਪਣਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ।
ਹਾਂਜੀ।
ਠੀਕ ਹੈ ਜੀ। ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਨੜਿਨਵੇਂ ਇਕਵੰਜਾ ਇਕਾਨਵੇਂ ਅੱਠ ਅਠਤਾਲੀ।
ਠੀਕ ਹੈ। ਦੋ ਝੋਟੀਆਂ ਸੇਲ ਕਰ ਰਹੀਆਂ।
ਹਾਂਜੀ, ਦੋ ਵਜੇ।
ਠੀਕ ਹੈ, ਚੰਗੇ ਰਿਕਾਰਡ ਆ।
ਚੰਗੇ ਰਿਕਾਰਡ ਜੇ। ਰਾ
ਮੂੰਹ ਤੋਂ ਕਿੱਦਾਂ ਦੰਦਾਂ 'ਚ?
ਮੂੰਹ ਚੋਂ ਅਜੇ ਇਹ ਛਿੱਗੀ ਜੇ, ਉਹ ਦੂਜੀ ਝੋਟੀ ਜੇ, ਉਹ ਚੌਗੀ ਜੇ।
ਹਾਂਜੀ, ਛੇ, ਇੱਕ ਛੇ ਦੰਦ ਤੇ ਇੱਕ ਚਾਰ ਦੰਦ।
ਹਾਂਜੀ, ਵਪਾਰ ਦਾ ਕੰਮ ਜੀ ਆਪਣਾ।
ਤੇ ਵਪਾਰ ਦਾ ਕੰਮ ਵੀਰ?
ਨਵਾਂ ਹੀ ਸ਼ੁਰੂ ਕੀਤਾ।
ਹਾਂਜੀ, ਨਵਾਂ ਜੀ, ਨਵਾਂ ਜੀ।
ਠੀਕ ਹੈ ਜੀ, ਇਹ ਸ਼ੁਰੂਆਤ ਆ ਵੀਰ ਦਾ।
ਹਾਂਜੀ,
ਸਾਰੇ ਜਿੰਨੇ ਵੀਰ ਵੀਡੀਓ ਵੇਂਹਦੇ ਆ, ਜਿੰਨੇ ਵੀ ਦਰਸ਼ਕ ਆ, ਤੁਹਾਡੇ ਸਿਰ ਤੇ ਹੀ ਆ ਜੀ ਵਪਾਰ ਵੀਰ ਦਾ ਚੱਲਣਾ। ਤੇ ਵੀਰ ਨੂੰ ਹੌਸਲਾ ਵਧਾਇਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ। ਵੀਰ ਪਸ਼ੂ ਲਿਆਉਂਦਾ ਰਹੂਗਾ ਤੇ ਆਪਾਂ ਵੀਡੀਓ ਪਾਉਂਦੇ ਰਵਾਂਗੇ ਜੀ। ਤਾਂ ਆਪਾਂ ਡਿਟੇਲ ਲਵਾਂਗੇ ਝੋਟੀਆਂ ਦੀ। ਪਹਿਲਾਂ ਆਪਾਂ ਦਿਖਾਵਾਂਗੇ ਤੁਹਾਨੂੰ ਮੂੰਹ ਤੋਂ ਛੇ ਦੰਦ ਝੋਟੀ ਆ। ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸੋਹਣੀ ਸਿੰਗ ਦੀ ਕੁਆਲਿਟੀ ਆ। ਥਣ ਬੜਾ ਸੋਹਣਾ ਲੱਗਾ ਇਹਦੇ। ਆਹ ਵੇਖੋ, ਥਣਾਂ ਦਾ ਗੈਪ ਵੀ ਚੰਗਾ। ਚੈੱਕ ਤੁਸੀਂ ਆਪ ਵੀ ਆ ਕੇ ਕਰ ਲੈਣਾ, ਆਪਾਂ ਵੀਡੀਓ ਤੇ ਤੁਹਾਨੂੰ ਦਿਖਾ ਦੇਣਾ ਜਿਹੜੀ ਜਿਹੜੀ ਚੀਜ਼ ਦਿਖ ਗਈ। ਬੱਚਾ ਕੀ ਆ ਵੀਰ ਜੀ ਮਗਰ ਇਹਦੇ?
ਬੱਚਾ ਕੱਟੀ ਜੇ ਇਹਦੇ ਮਗਰ।
ਕੱਟੀ ਮਗਰ। ਤੇ ਸੂਏ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਹੋਣਗੇ?
ਸੂਈ ਨੂੰ ਅਜੇ ਦਸ ਦਿਨ ਹੋਏ ਜੇ।
ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਤੇ ਦੁੱਧ ਵੀਰ ਜੀ ਕਿੰਨਾ ਕੁ ਇਹਦੇ ਕੋਲ?
ਦੁੱਧ ਇਹਦੇ ਥੱਲੇ ਚੌਦਾਂ ਕਿੱਲੋ ਹੈਗਾ ਜੀ।
ਚੌਦਾਂ ਕਿਲੋ ਤਿਆਰ ਆ ਪੂਰਾ।
ਹਾਂਜੀ, ਤਿਆਰ ਜੀ।
ਠੀਕ ਆ ਜੀ। ਤੇ ਸੂਈ ਨੂੰ ਦਸ ਦਿਨ।
ਹਾਂਜੀ, ਦਸ ਦਿਨ ਹੋਏ ਜੇ।
ਠੀਕ, ਖੋਲ ਕੇ ਤੋਰੀਏ ਵੀਰ ਜੀ ਇਹਨੂੰ। ਆਹ ਵੇਖੋ ਜੀ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ। ਆਹ ਵੇਖ ਸਕਦੇ ਆ, ਹਵਾਨਾ ਚੈੱਕ ਕਰ ਲਓ ਇੱਕ ਵਾਰ। ਆਹ ਵੇਖੋ, ਵੀਰ ਨੇ ਨਵਾਂ ਹੀ ਕੰਮ ਸ਼ੁਰੂ ਕੀਤਾ ਵਾ। ਥਣ ਬੜਾ ਸੋਹਣਾ ਲੱਗਾ ਜੀ ਝੋਟੀ ਨੂੰ। ਦਸ ਕੁ ਦਿਨ ਹੋ ਗਏ ਆ ਸੂਈ ਨੂੰ, ਤਾਂ ਥਣ ਹੈ ਵੀ ਗੈਪ ਤੇ ਮੁੱਠੀ ਦੀ ਚਵਾਈ ਵਾਲਾ ਜੀ। ਆਹ ਵੇਖੋ, ਵੇਖ ਸਕਦੇ ਆ ਜੀ।
ਪੂਰਾ ਥਣ ਸੋਹਣਾ ਉਹ ਵੀ, ਕੁਆਲਿਟੀ ਚੰਗੀ ਹੈ।
ਹਾਂਜੀ, ਚੋਣ ਚਾਣ ਬਹੁਤ ਚੰਗਾ ਜਿਹਦਾ,
ਠੀਕ ਹੈ। ਚੋਣ ਜਾਣ ਵੀਰ ਜੀ ਓਕੇ ਆ?
ਬਹੁਤ ਵਧੀਆ ਚੋਣ ਜਿਹਦਾ, ਪੋਲੀ ਧਾਰ।
ਥਣਾ ਥਣਾ ਦੀ ਕੋਈ ਵਾਧ ਘਾਟ ਤੇ ਨਹੀਂ ਹੈਗੀ?
ਹਾਂਜੀ, ਨਾ ਨਾ ਥਣਾਂ ਦੀ ਕੋਈ ਬਾਤ ਘੱਟ ਨਹੀਂ ਜੀ।
ਬਾਕੀ ਦੋ ਦੇਣੀਆਂ, ਇੱਕ ਮਗਰ ਕੱਟੀ ਵੀ ਆ, ਉਹ ਵੀ ਝੋਟੀ ਬਣਨਾ, ਗਾਂ ਵੱਡੀ ਹੋਣਾ ਉਹਨੇ ਵੀ ਹੈ।
ਹਾਂਜੀ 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 ਕੱਟੀ ਬਹੁਤ ਚੰਗੀ ਹੈ ਮਗਰ।
ਠੀਕ ਹੈ। ਇੱਕ ਨਾ ਸਿੰਗ ਸੁੰਗ ਫੇਰ ਲਾਗੋਂ ਵੀ।
ਸੂਆ ਕਿੰਨਾ ਵੀਰੇ?
ਸੂਆ ਪਹਿਲਾ ਜੇ
ਆਹ ਵੇਖੋ ਜੀ ਸਿੰਗ, ਪਹਿਲਾ ਸੂਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ, ਗਾਂ ਵੀ ਵਾਧੇ ਦੀ।
ਹੈ ਦੁੱਧ ਵਾਲੀ ਜਿਹਦੇ ਜੱਤ ਜੁੱਤ ਵੇਖੋ ਕੱਟੀ ਦੇ ਕਿੱਦਾਂ।
ਹਾਂਜੀ ਜੀ। ਤੇ ਵੀਰ ਜੀ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਇੱਕ ਪੰਜੀ ਜੇ,
ਛੋੜ ਕਿੰਨੀ ਕਰ ਦੋਗੇ?
ਛੋੜ ਵੇਖ ਲਓ ਕਰ ਦਾਂਗੇ। ਚਲੋ
ਦੋ ਹਜ਼ਾਰ ਡਾ ਦੂੰ ਮੈਂ ਕਹਿੰਦਾ,
ਚਲੋ ਦੋ ਡਾ ਦਾਂਗੇ,
ਹੋਰ ਹੋਊ ਥੋੜਾ ਬਹੁਤਾ ਮਾਣ ਤਾਣ,
ਹਾਂ ਨਾ ਹੀ ਦੱਸੋ।
ਇੱਕ ਵੀਹ ਦੀ ਦੇ ਦਾਂਗੇ ਕੱਟੀ, ਛੋੜ ਕਰ ਦਾਂਗੇ ਕੋਈ ਗੱਲ।
ਉਹ ਚੋਂ ਛੋੜ ਕਰ ਦੋਗੇ? ਵੀਰ ਨੂੰ ਫੋਨ ਕਰ ਲਿਓ। ਝੋਟੀ ਜਿਹੜੀ ਆ ਚੰਗੀ ਸੋਹਣੀ ਸੁਨੱਖੀ ਆ ਜੀ, ਜਿਹੜਾ ਵੀਰ ਕੋਲ ਆਊਗਾ ਉਹਨੂੰ ਵੀ ਪਸੰਦ ਆਊਗੀ। ਬਾਕੀ ਜਿੱਡੀ ਕੁ ਹੈਗੀ ਆ ਆਪਾਂ ਓਡੀ ਕੁ ਦਿਖਾਈ ਆ,
ਹਾਂਜੀ ਹਾਂਜੀ ਕੋਈ ਚੋ ਕੇ ਵੇਖੇ ਭਾਵੇਂ ਦੋ ਟਾਈਮ ਵੇਖ ਲੈ, ਤਿੰਨ ਟਾਈਮ ਵੇਖ ਲੈ।
ਜਿਹੜੀ ਵੀਡੀਓ ਦੇ ਵਿੱਚ ਆਪਾਂ ਜਿੱਦਾਂ ਜਿੱਡੀ ਕੁ ਦਿਖਾਈ ਆ ਕੱਦ ਓਡਾ ਕੀ ਦਿਖੂਗਾ, ਤੁਸੀਂ ਕੋਲ ਆਓਗੇ ਥੋੜਾ ਵੱਡਾ ਹੀ ਦਿਖੂਗਾ ਤੁਹਾਨੂੰ ਜੀ। ਇਹ ਨਾ ਕੋਈ ਸਮਝੇ ਕਿ ਜ਼ੂਮ ਕਰਤਾ ਜਾਂ ਫਿਲਟਰ ਲਾਤਾ, ਇਦਾਂ ਦਾ ਕੋਈ ਨਹੀਂ ਹੋਊਗਾ ਆਪਣੀ ਵੀਡੀਓ ਦੇ। ਵੀਰ ਨੇ ਮੁੱਲ ਜਾਇਜ਼ ਕੀਤਾ, ਵੀਰ ਨੂੰ ਫੋਨ ਕਰ ਲਿਓ। ਬਹੁਤ ਹੀ ਸੋਹਣਾ ਹਵਾਨਾ ਵਾ ਇਹਦਾ, ਇੱਕ ਵਾਰ ਫੇਰ ਚੈੱਕ ਕਰ ਲਓ। ਆਹ ਵੇਖੋ ਝੋਟੀ ਸੋਹਣੀ ਹੈ ਜੀ। ਦੂਜੇ ਨੰਬਰ ਵਾਲੀ ਚੈੱਕ ਕਰੋ ਜੀ। ਵੀਰ ਜੀ ਇਹਦਾ ਮੂੰਹ ਤੋਂ ਕਿੱਦਾਂ, ਚਾਰ ਦੰਦ?
ਇਹ ਚਾਰ ਦੰਦ ਜੀ।
ਸਿੰਗ ਦੀ ਕੁਆਲਿਟੀ ਚੈੱਕ ਕਰੋ, ਆਹ ਵੇਖੋ ਸਿੰਗ ਬਹੁਤ ਸੋਹਣਾ, ਫੇਸ ਚੈੱਕ ਕਰੋ, ਬਹੁਤ ਹੀ ਸੋਹਣਾ ਫੇਸ ਹੈ ਇਹਦਾ। ਇਹਦਾ ਵੀਰ ਜੀ ਸੂਆ ਪਹਿਲਾ ਸੂਆ, ਥਣ ਵੇਖੋ ਜੀ ਇਹਦਾ, ਆਹ ਵੇਖੋ ਬਹੁਤ ਹੀ ਚੰਗਾ ਥਣ ਆ।
ਇਹਦਾ ਸੂਆ ਪਹਿਲਾ ਜੀ। ਹਣ ਪਸਮ ਕੇ ਤੇ ਬਹੁਤ ਜ਼ਿਆਦਾ ਕੱਢਦੀ ਹੈ।
ਹਵਾਨਾ ਵੀ ਚੈੱਕ ਕਰ ਲਓ, ਬਹੁਤ ਸੋਹਣਾ। ਬੱਚਾ ਵੀਰ ਜੀ ਇਹਦੇ ਮਗਰ ਕੀ ਆ?
ਬੱਚਾ ਕੱਟਾ ਜੇ ਇਹਦੇ ਮਗਰ।
ਅੱਛਾ ਆਹ ਕੱਟਾ। ਤੇ ਸੂਆ ਕਿੰਨੇ ਕੁ ਦਿਨਾਂ ਦਾ?
ਇਹਨੂੰ ਪੰਦਰਾਂ ਕੁ ਦਿਨ ਹੋਏ ਸੂਈ ਨੂੰ।
ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਠੀਕ ਆ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਇਹਦੇ ਥੱਲੇ ਸੋਲਾਂ ਕਿੱਲੋ ਹੈਗਾ ਜੀ।
ਸੋਲਾਂ ਕਿਲੋ ਦੁੱਧ ਤਿਆਰ ਆ ਲੀਟਰਾਂ ਵਾਲਾ?
ਹਾਂਜੀ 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 ਅਜੇ ਅਜੇ ਕੱਲ੍ਹ ਹੀ ਆਈਆਂ ਜੇ, ਪੱਠੇ ਪੁੱਠੇ ਨਹੀਂ ਖਾਣ ਡੀਆਂ ਹਜੇ ਖੁੱਲ ਕੇ, ਦੁੱਧ ਵੱਧ ਕਰੂ ਮੈਂ ਥੋੜਾ ਬਹੁਤ ਥੋੜਾ।
ਠੀਕ ਆ ਲੀ ਠੀਕ ਆ, ਠੀਕ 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 ਆ, ਸਹੀ ਆ।
ਹਾਂਜੀ
ਤੋਰੀਏ ਵੀਰ ਜੀ ਇਹਨੂੰ ਵੀ।
ਹਾਂਜੀ
ਕੱਦ ਕਾਠ ਤੁਸੀਂ ਆਪ ਵੀ ਚੈੱਕ ਕਰ ਲਓ ਝੋਟੀ ਦਾ, ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ, ਬੜੀ ਸੋਹਣੀ ਸੁਨੱਖੀ ਆ ਜੀ। ਆਹ ਵੇਖੋ ਥਣ ਬੜਾ ਸੋਹਣਾ ਲੱਗਾ ਇਹਨੂੰ। ਆਹ ਵੇਖੋ ਹਵਾਨਾ ਚੈੱਕ ਕਰ ਲਓ ਜੀ, ਝੋਟੀ ਚੰਗੀ ਸੁਨੱਖੀ ਆ, ਸ਼ੌਕੀਨ ਆ ਪੂਰੀ, ਮੂੰਹ ਤੋਂ ਵੀ ਚਾਰ ਦੰਦ ਆ ਜੀ। ਵੇਖੋ। ਹਾਂਜੀ ਹਾਂਜੀ ਝਾਂਜਰਾਂ ਵੀ ਪਾਤੀਆਂ ਜੀ। ਹਾਂਜੀ ਹਾਂਜੀ ਦਿਖਾਤੀਆਂ ਝਾਂਜਰਾਂ ਜੀ, ਝਾਂਜਰਾਂ ਦਿਖਾਤੀਆਂ, ਕੋਈ ਗੱਲ ਨਹੀਂ। ਆਹ ਵੇਖੋ ਕੁਆਲਿਟੀ ਝੋਟੀ ਤੁਸੀਂ ਆਪ ਚੈੱਕ ਕਰ ਲਿਓ, ਬਾਕੀ ਪੂਰੀ ਫੱਬਦੀ ਆ ਜੀ। ਵੀਰ ਵੀਰ ਦਾ ਤੁਸੀਂ ਸਾਰਿਆਂ ਨੇ ਹੌਸਲਾ ਜ਼ਰੂਰ ਵਧਾਉਣਾ ਵਾ, ਫੋਨ ਕਰਨਾ ਵੀਰ ਨੂੰ।
ਦੁੱਧ ਵੀਰ ਜੀ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਇਹ ਅਠਾਰਾਂ ਕਿਲੋ ਚ ਆ ਜੂਗੀ ਬਈ ਚੰਗੀ ਸੇਵਾ।
ਇਸ ਟਾਈਮ ਤੇ ਇਸ ਟਾਈਮ ਤੇ ਸੋਲਾਂ ਹੀ ਆ।
ਹਾਂਜੀ, ਆ ਟਾਈਮ ਤੇ ਹਾਂਜੀ ਸੋਲਾਂ ਕਿਲੋ ਜੀ।
ਠੀਕ ਆ, ਬਾਕੀ ਅਠਾਰਾਂ ਕਿਲੋ ਕਰ ਜੂਗੀ ਹੈ।
ਹਾਂਜੀ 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 ਚੰਗੀ ਝੋਟੀ ਹੈ, ਇਹ ਵੇਖੋ ਤੁਸੀਂ।
ਸੂਆ ਪਹਿਲਾਂ ਹੀ ਆ ਫਿਰ?
ਹਾਂਜੀ, ਪਹਿਲਾ ਸੂਆ।
ਬਾਕੀ ਸੂਆ ਵੀ ਪਹਿਲਾ ਤੇ ਮੂੰਹ ਤੋਂ ਵੀ ਚਾਰ ਦੰਦ, ਤੇ ਬਾਕੀ ਗਾਂ ਵੀ ਵਾਧੇ ਦੀ ਆ
ਹਾਂਜੀ ਹਾਂਜੀ, ਪਿੱਛੇ ਕੱਟਾ ਜੇ ਇਹਦੇ।
ਪਿੱਛੇ ਕੀ ਹੈ?
ਜੀ। ਇਸ ਟਾਈਮ ਤੇ ਸੋਲਾਂ ਲੀਟਰ ਆ ਇਹਦੇ ਕੋਲ ਝੋਟੀ ਕੋਲ, ਤੇ ਗਾਂ ਵੱਧ ਵੀ ਚਵਾਊਗੀ ਜਿਹੜਾ ਲੈ ਜੂ ਸਾਂਭ ਲੂਗਾ ਚੰਗੀ ਹਨਾ।
ਹਾਂਜੀ ਹਾਂਜੀ ਹੈ ਥਣ ਥੁਣ ਬਹੁਤ ਚੰਗਾ ਕੱਢਦੀ ਜੇ।
ਹਾਂਜੀ, ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਇੱਕ ਪੰਤਾਲੀ ਜੇ।
ਠੀਕ ਆ, ਤੇ ਛੋੜ ਕਿੰਨੀ ਕਰਨੀ ਆ?
ਹਾਂਜੀ, ਛੋੜ ਕਰ ਦਾਂਗੇ ਚਲੋ ਦੋ ਹਜ਼ਾਰ।
ਮੈਂ ਕਹਿੰਦਾ ਤਿੰਨ ਹੋਰ ਡਾ ਦਿਓ,
ਚਲੋ ਪੂਰੇ ਦੀ ਆਉਣ ਦੋ ਚਾਲੀ ਦੀ।
ਪੂਰੇ ਚਾਲੀ ਦੀ।
ਹਾਂਜੀ
ਆਹ ਵੇਖੋ ਜੀ, ਆਹ ਮੁੱਲ ਨਹੀਂ ਲੱਭਣੇ, ਮੂੰਹ ਦੰਦਾਂ ਦੇ ਵਿੱਚ ਜਿਹੜੀਆਂ ਝੋਟੀਆਂ ਨਾ ਉਹ ਜਿਹੜੀਆਂ ਲੱਭਦੀਆਂ ਨਹੀਂ, ਆਹ ਮੁੱਲ ਜਿਹੜੇ ਮੁੱਲ ਵੀਰ ਨੇ ਕਰਤੇ ਆ।
ਮੁੱਲ ਵੀਰ ਨੇ ਬਹੁਤ
ਤੇ ਬਾਕੀ ਬਹੁਤ ਹੀ
ਇਹ ਵੀ ਤਾਂ ਵੀਰ ਨੇ ਕੀਤੇ ਵੀ ਪਹਿਲੀ ਵੀਡੀਓ ਆ ਤੇ ਇਸ ਕਰਕੇ, ਨਹੀਂ ਤੇ ਜੇ ਹੋਰ ਅੱਡੇ ਤੇ ਹੁੰਦੇ ਤੇ ਅਗਲੇ ਨੇ ਦੋ ਲੱਖ ਰੁਪਈਆ ਮੰਗ ਲੈਣਾ ਇਹਦਾ।
ਹਾਂਜੀ ਹਾਂਜੀ ਪਹਿਲੀ ਪਹਿਲੀ ਚਲੋ। ਹਾਂਜੀ, ਨਹੀਂ ਵੇਖਦਾ ਤੁਹਾਨੂੰ ਪਤਾ ਤੇਜ਼ੀ ਬਹੁਤ ਆ ਤੇ ਮਾਲ ਲੱਭਦਾ
ਜੀ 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 ਬਾਕੀ ਹਾਂਜੀ
ਇਹਨਾਂ ਦਾ ਤੇਜ਼ੀ ਬਹੁਤ ਆ।
ਨਹੀਂ, ਸੂਆ ਹੀ ਹੈ ਨਹੀਂਗਾ।
ਨਹੀਂ ਆਹ ਤੇ ਵੀਰ ਮੰਨ ਲਾ ਵੀ ਆਹ ਤੇ ਅਜੇ ਵੀ ਜਿੱਦ ਕਰੇ ਕੋਈ ਤੇ ਮਾੜੀ ਗੱਲ ਆ
ਹਾਂਜੀ
ਬਿਲਕੁਲ
ਹਾਂਜੀ ਹਾਂਜੀ
ਵੀ ਪਿੱਠ ਪੁੜੇ ਦੀ ਇਹ ਝੋਟੀ ਉਹਦਾ ਤੇ ਉਹਦਾ ਜੇ ਅ, ਮੁੱਲ ਦਾ ਫਰਕ ਆ ਤੇ ਇਹ ਵੇਖ ਲਓ ਵੀ ਝੋਟੀ ਦਾ ਵੀ ਫਰਕ ਆ।
ਹਾਂਜੀ ਜੀ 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 ਬਾਕੀ ਵੀਰ ਨੂੰ ਫੋਨ ਕਰ ਲਿਓ। ਵੀਰ ਜੀ ਕਰਨੀ ਕੋਈ ਗੱਲਬਾਤ ਹੋਰ
ਹਾਂਜੀ ਨਹੀਂ ਬਸ ਜੀ, ਗੱਲਬਾਤ ਹੁਣ ਕਰਾਂਗੇ ਜੇ ਕੋਈ ਆਊ ਮੇਰਾ ਵੀਰ।
ਜਦੋਂ ਕੋਈ ਫੋਨ ਕਰੂਗਾ?
ਮਾਣ ਤਾਣ ਕਰਾਂਗੇ ਪੂਰਾ, ਤੁਹਾਡੇ ਚੈਨਲ ਤੇ ਆਏ ਤੁਸੀਂ, ਸਵਾਗਤ ਤੁਹਾਡਾ।
ਹਾਂਜੀ ਠੀਕ ਹੈ ਜੀ,
ਮਾਣ ਤਾਣ ਪੂਰਾ ਕਰਾਂਗੇ ਜਿੱਦਾਂ ਤੁਸੀਂ ਕਹੋਗੇ।
ਧੰਨਵਾਦ ਜੀ, ਧੰਨਵਾਦ। ਬਾਕੀ ਵੀਰ ਨੂੰ ਫੋਨ ਜ਼ਰੂਰ ਕਰਿਓ ਤੇ ਝੋਟੀ ਤੁਹਾਨੂੰ ਕੋਲ ਆਓਗੇ ਤੇ ਹੋਰ ਸੋਹਣੀ ਲੱਗੂਗੀ ਜੀ। ਅਜੇ ਅੱਜ ਠੰਡ ਦਾ ਕਰਕੇ ਨਵਾਈਆਂ ਨਵੂਈਆਂ ਵੀ ਨਹੀਂ ਆ ਵੀਰ ਨੇ।
ਹਾਂਜੀ।
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਤੇ ਸਾਰੇ ਵੀਰ ਜਿਹੜੇ ਵੀਡੀਓ ਵੇਂਹਦੇ ਆ ਉਹਨਾਂ ਦਾ ਧੰਨਵਾਦ। ਤੇ ਬਾਕੀ ਆ ਕੇ ਆਪਣੀ ਤਸੱਲੀ ਤੁਸੀਂ ਵੀ ਕਰ ਲਿਓ, ਚਵਾਈ ਕਰਕੇ ਚੈੱਕ ਕਰਕੇ ਲੈ ਕੇ ਜਾਇਓ ਤਾਂ ਜੋ ਲਾਮਾ ਨਾ ਰਵੇ ਕਿਸੇ ਕਿਸਮ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।